ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦਾ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਰਵਿੰਦਰ ਸਿੰਘ ਵਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਸਾਡੀ ਸਬ ਡਿਵੀਜ਼ਨ ਦੇ ਤਿੰਨੋਂ ਐਸਐਚਓ ਸਾਹਿਬਾਨ ਨੇ ਕੋਰਡਨ ਅਤੇ ਸਰਚ ਆਪਰੇਸ਼ਨ ਦੇ ਦੌਰਾਨ ਪੰਜ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਸਪਲਾਇਰ ਹੈਗਾ ਮੇਨ ਜਿਹੜਾ ਜਿਹਨੂੰ ਕੋਈ ਅਸੀਂ ਐਕਸਯੂਵੀ ਨਾਲ ਗ੍ਰਿਫਤਾਰ ਕੀਤਾ ਹੈਗਾ ਨਿਹਾਲ ਸਿੰਘ ਵਾਲਾ ਦਾ, ਥਾਣਾ ਬਿਲਗਾ। ਤਿੰਨ ਦੋਸ਼ੀ ਜਿਹੜੇ ਨੇ ਉਹ ਥਾਣਾ ਫਿਲੌਰ ਨੂੰ ਬਿਲੋਂਗ ਕਰਦੇ, ਜਿਹਦੇ ਵਿੱਚ ਦੋ ਪੈਡਲਰ ਨੇ ਜਿਹੜੇ ਕਿ ਨਸ਼ੇ ਦੀ ਸਪਲਾਈ ਕਰਦੇ ਸਨ, ਉਹਨਾਂ ਨੂੰ ਕਾਬੂ ਕੀਤਾ ਹੈਗਾ। ਇੱਕ ਜਿਹੜਾ ਅ, ਦੋਸ਼ੀ ਸੀ ਉਹ ਵਿਰਕਾ ਪਿੰਡ ਨੂੰ ਬਿਲੋਂਗ ਕਰਦਾ, ਉਹ ਵੀ ਨਸ਼ੇ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ।
ਹੂੰ ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੇ ਆ?
ਇਹਨਾਂ ਦੇ ਵਿੱਚ ਜਿਹੜੇ ਸਪਲਾਇਰ ਅਤੇ ਪੈਡਲਰ ਨੇ, ਇਹਨਾਂ ਤੇ ਆਲਰੇਡੀ ਜਿਹੜੇ ਉਹ ਐਨਡੀ ਦੇ ਤੇ ਹੋਰ ਆਰਮਜ਼ ਐਕਟ ਵਗੈਰਾ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਦੇ ਬਰਖਲਾਫ ਅਸੀਂ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਪੁਲਿਸ ਰਿਮਾਂਡ ਲੈ ਕੇ ਵੀ ਇਹ ਕਿੱਦਾਂ ਕਿਹੜੀ ਕਿਹੜੀ ਜਗ੍ਹਾ ਤੋਂ ਨਸ਼ਾ ਲੈ ਕੇ ਆਉਂਦੇ ਸੀ, ਇਹਦੇ ਵਿੱਚ ਅੱਗੇ ਅਸੀਂ ਜਿਹੜੇ ਆ ਉਹ ਉਨੱਤੀ ਐਨਡੀਪੀਐਸ ਐਕਟ ਹੁੰਦਾ ਸਾਡਾ, ਉਹਦੇ ਵਿੱਚ ਅਸੀਂ ਹੋਰ ਵੀ ਦੋਸ਼ੀ ਜਿਹੜੇ ਉਹ ਨਾਮਜ਼ਦ ਕਰਾਂਗੇ।
ਹੂੰ ਜਿਹੜੇ ਵਹੀਕਲ ਆ ਉਹ ਕਿੱਦਾਂ ਦੇ ਆ, ਚੋਰੀ ਦੇ ਆ, ਕੀ ਲੱਗਦਾ ਇਹਨਾਂ ਦਾ?
ਵਹੀਕਲ ਜਿਹੜੇ ਹੈਗੇ ਨੇ, ਇੱਕ ਇੱਕ ਤੇ ਅਸੀਂ ਐਕਸਯੂਵੀ ਬਰਾਮਦ ਕੀਤੀ ਹੈਗੀ ਹੈ, ਜਿਹੜਾ ਸ਼ਰਾਬ ਵੇਚਦਾ ਉਹਦਾ ਵਿਦ ਮੋਟਰਸਾਈਕਲ, ਅਤੇ ਹੋਰ ਅਸੀਂ ਦਸ ਵਹੀਕਲ ਜਿਹੜੇ ਆ ਇੰਪਾਊਂਡ ਕੀਤੇ ਨੇ ਫਿਲੌਰ ਅ, ਤੇ ਗੁਰਾਇਆ ਅਤੇ ਬਿਲਗਾ ਤੇ ਪ- ਜਿਹੜੇ ਤਿੰਨੇ ਪੁਲਿਸ ਸਟੇਸ਼ਨਾਂ 'ਚ ਦਸ ਜਿਹੜੇ ਆ ਇਸ ਹੌਟਸਪੌਟ ਤੋਂ ਨੇੜਿਓਂ ਜਿਹੜੇ ਤਸਕਰੀ ਕਰਨ ਜਾਂ ਨਸ਼ਾ ਲੈਣ ਆਉਂਦੇ ਸਨ, ਇਹਨਾਂ ਦੇ ਵਿੱਚ ਅਸੀਂ ਦਸ ਮੋਟਰਸਾਈਕਲ ਇੰਪਾਊਂਡ ਕੀਤੇ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦਾ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਰਵਿੰਦਰ ਸਿੰਘ ਵਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਸਾਡੀ ਸਬ ਡਿਵੀਜ਼ਨ ਦੇ ਤਿੰਨੋਂ ਐਸਐਚਓ ਸਾਹਿਬਾਨ ਨੇ ਕੋਰਡਨ ਅਤੇ ਸਰਚ ਆਪਰੇਸ਼ਨ ਦੇ ਦੌਰਾਨ ਪੰਜ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਸਪਲਾਇਰ ਹੈਗਾ ਮੇਨ ਜਿਹੜਾ ਜਿਹਨੂੰ ਕੋਈ ਅਸੀਂ ਐਕਸਯੂਵੀ ਨਾਲ ਗ੍ਰਿਫਤਾਰ ਕੀਤਾ ਹੈਗਾ ਨਿਹਾਲ ਸਿੰਘ ਵਾਲਾ ਦਾ, ਥਾਣਾ ਬਿਲਗਾ। ਤਿੰਨ ਦੋਸ਼ੀ ਜਿਹੜੇ ਨੇ ਉਹ ਥਾਣਾ ਫਿਲੌਰ ਨੂੰ ਬਿਲੋਂਗ ਕਰਦੇ, ਜਿਹਦੇ ਵਿੱਚ ਦੋ ਪੈਡਲਰ ਨੇ ਜਿਹੜੇ ਕਿ ਨਸ਼ੇ ਦੀ ਸਪਲਾਈ ਕਰਦੇ ਸਨ, ਉਹਨਾਂ ਨੂੰ ਕਾਬੂ ਕੀਤਾ ਹੈਗਾ। ਇੱਕ ਜਿਹੜਾ ਅ, ਦੋਸ਼ੀ ਸੀ ਉਹ ਵਿਰਕਾ ਪਿੰਡ ਨੂੰ ਬਿਲੋਂਗ ਕਰਦਾ, ਉਹ ਵੀ ਨਸ਼ੇ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ।
ਹੂੰ ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੇ ਆ?
ਇਹਨਾਂ ਦੇ ਵਿੱਚ ਜਿਹੜੇ ਸਪਲਾਇਰ ਅਤੇ ਪੈਡਲਰ ਨੇ, ਇਹਨਾਂ ਤੇ ਆਲਰੇਡੀ ਜਿਹੜੇ ਉਹ ਐਨਡੀ ਦੇ ਤੇ ਹੋਰ ਆਰਮਜ਼ ਐਕਟ ਵਗੈਰਾ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਦੇ ਬਰਖਲਾਫ ਅਸੀਂ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਪੁਲਿਸ ਰਿਮਾਂਡ ਲੈ ਕੇ ਵੀ ਇਹ ਕਿੱਦਾਂ ਕਿਹੜੀ ਕਿਹੜੀ ਜਗ੍ਹਾ ਤੋਂ ਨਸ਼ਾ ਲੈ ਕੇ ਆਉਂਦੇ ਸੀ, ਇਹਦੇ ਵਿੱਚ ਅੱਗੇ ਅਸੀਂ ਜਿਹੜੇ ਆ ਉਹ ਉਨੱਤੀ ਐਨਡੀਪੀਐਸ ਐਕਟ ਹੁੰਦਾ ਸਾਡਾ, ਉਹਦੇ ਵਿੱਚ ਅਸੀਂ ਹੋਰ ਵੀ ਦੋਸ਼ੀ ਜਿਹੜੇ ਉਹ ਨਾਮਜ਼ਦ ਕਰਾਂਗੇ।
ਹੂੰ ਜਿਹੜੇ ਵਹੀਕਲ ਆ, ਉਹ ਕਿੱਦਾਂ ਦੇ ਆ? ਚੋਰੀ ਦੇ ਆ, ਕੀ ਲੱਗਦਾ ਇਹਨਾਂ ਦਾ?
ਵਹੀਕਲ ਜਿਹੜੇ ਹੈਗੇ ਨੇ, ਇੱਕ ਇੱਕ ਤੇ ਅਸੀਂ ਐਕਸਯੂਵੀ ਬਰਾਮਦ ਕੀਤੀ ਹੈਗੀ ਹੈ, ਜਿਹੜਾ ਸ਼ਰਾਬ ਵੇਚਦਾ ਉਹਦਾ ਵਿਦ ਮੋਟਰਸਾਈਕਲ, ਅਤੇ ਹੋਰ ਅਸੀਂ ਦਸ ਵਹੀਕਲ ਜਿਹੜੇ ਆ ਇੰਪਾਊਂਡ ਕੀਤੇ ਨੇ ਫਿਲੌਰ ਤੇ ਗੁਰਾਇਆ ਅਤੇ ਬਿਲਗਾ ਤੇ ਜਿਹੜੇ ਤਿੰਨੇ ਪੁਲਿਸ ਸਟੇਸ਼ਨਾਂ 'ਚ ਦਸ ਜਿਹੜੇ ਆ ਇਸ ਹੌਟਸਪੌਟ ਤੋਂ ਨੇੜਿਓਂ ਜਿਹੜੇ ਤਸਕਰੀ ਕਰਨ ਜਾਂ ਨਸ਼ਾ ਲੈਣ ਆਉਂਦੇ ਸਨ, ਇਹਨਾਂ ਦੇ ਵਿੱਚ ਅਸੀਂ ਦਸ ਮੋਟਰਸਾਈਕਲ ਇੰਪਾਊਂਡ ਕੀਤੇ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦਾ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਰਵਿੰਦਰ ਸਿੰਘ ਵਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਸਾਡੀ ਸਬ ਡਿਵੀਜ਼ਨ ਦੇ ਤਿੰਨੋਂ ਐਸਐਚਓ ਸਾਹਿਬਾਨ ਨੇ ਕੋਰਡਨ ਅਤੇ ਸਰਚ ਆਪਰੇਸ਼ਨ ਦੇ ਦੌਰਾਨ ਪੰਜ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਸਪਲਾਇਰ ਹੈਗਾ ਮੇਨ ਜਿਹੜਾ ਜਿਹਨੂੰ ਕੋਈ ਅਸੀਂ ਐਕਸਯੂਵੀ ਨਾਲ ਗ੍ਰਿਫਤਾਰ ਕੀਤਾ ਹੈਗਾ ਨਿਹਾਲ ਸਿੰਘ ਵਾਲਾ ਦਾ, ਥਾਣਾ ਬਿਲਗਾ। ਤਿੰਨ ਦੋਸ਼ੀ ਜਿਹੜੇ ਨੇ ਉਹ ਥਾਣਾ ਫਿਲੌਰ ਨੂੰ ਬਿਲੋਂਗ ਕਰਦੇ, ਜਿਹਦੇ ਵਿੱਚ ਦੋ ਪੈਡਲਰ ਨੇ ਜਿਹੜੇ ਕਿ ਨਸ਼ੇ ਦੀ ਸਪਲਾਈ ਕਰਦੇ ਸਨ, ਉਹਨਾਂ ਨੂੰ ਕਾਬੂ ਕੀਤਾ ਹੈਗਾ। ਇੱਕ ਜਿਹੜਾ ਦੋਸ਼ੀ ਸੀ ਉਹ ਵਿਰਕਾ ਪਿੰਡ ਨੂੰ ਬਿਲੋਂਗ ਕਰਦਾ, ਉਹ ਵੀ ਨਸ਼ੇ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ।
ਹੂੰ ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੇ ਆ?
ਇਹਨਾਂ ਦੇ ਵਿੱਚ ਜਿਹੜੇ ਸਪਲਾਇਰ ਅਤੇ ਪੈਡਲਰ ਨੇ, ਇਹਨਾਂ ਤੇ ਆਲਰੇਡੀ ਜਿਹੜੇ ਉਹ ਐਨਡੀ ਦੇ ਤੇ ਹੋਰ ਆਰਮਜ਼ ਐਕਟ ਵਗੈਰਾ ਦੇ ਮੁਕੱਦਮੇ ਦਰਜ ਨੇ, ਤੇ ਇਹਨਾਂ ਦੇ ਬਰਖਲਾਫ ਅਸੀਂ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਪੁਲਿਸ ਰਿਮਾਂਡ ਲੈ ਕੇ ਵੀ ਇਹ ਕਿੱਦਾਂ ਕਿਹੜੀ ਕਿਹੜੀ ਜਗ੍ਹਾ ਤੋਂ ਨਸ਼ਾ ਲੈ ਕੇ ਆਉਂਦੇ ਸੀ, ਇਹਦੇ ਵਿੱਚ ਅੱਗੇ ਅਸੀਂ ਜਿਹੜੇ ਆ ਉਹ ਉਨੱਤੀ ਐਨਡੀਪੀਐਸ ਐਕਟ ਹੁੰਦਾ ਸਾਡਾ, ਉਹਦੇ ਵਿੱਚ ਅਸੀਂ ਹੋਰ ਵੀ ਦੋਸ਼ੀ ਜਿਹੜੇ ਉਹ ਨਾਮਜ਼ਦ ਕਰਾਂਗੇ।
ਹੂੰ ਜਿਹੜੇ ਵਹੀਕਲ ਆ, ਉਹ ਕਿੱਦਾਂ ਦੇ ਆ? ਚੋਰੀ ਦੇ ਆ, ਕੀ ਲੱਗਦਾ ਇਹਨਾਂ ਦਾ?
ਵਹੀਕਲ ਜਿਹੜੇ ਹੈਗੇ ਨੇ, ਇੱਕ ਇੱਕ ਤੇ ਅਸੀਂ ਐਕਸਯੂਵੀ ਬਰਾਮਦ ਕੀਤੀ ਹੈਗੀ ਹੈ, ਜਿਹੜਾ ਸ਼ਰਾਬ ਵੇਚਦਾ ਉਹਦਾ ਵਿਦ ਮੋਟਰਸਾਈਕਲ, ਅਤੇ ਹੋਰ ਅਸੀਂ ਦਸ ਵਹੀਕਲ ਜਿਹੜੇ ਆ ਇੰਪਾਊਂਡ ਕੀਤੇ ਨੇ ਫਿਲੌਰ ਤੇ ਗੁਰਾਇਆ ਅਤੇ ਬਿਲਗਾ ਤੇ ਜਿਹੜੇ ਤਿੰਨੇ ਪੁਲਿਸ ਸਟੇਸ਼ਨਾਂ 'ਚ ਦਸ ਜਿਹੜੇ ਆ ਇਸ ਹੌਟਸਪੌਟ ਤੋਂ ਨੇੜਿਓਂ ਜਿਹੜੇ ਤਸਕਰੀ ਕਰਨ ਜਾਂ ਨਸ਼ਾ ਲੈਣ ਆਉਂਦੇ ਸਨ, ਇਹਨਾਂ ਦੇ ਵਿੱਚ ਅਸੀਂ ਦਸ ਮੋਟਰਸਾਈਕਲ ਇੰਪਾਊਂਡ ਕੀਤੇ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦਾ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਰਵਿੰਦਰ ਸਿੰਘ ਵਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਸਾਡੀ ਸਬ ਡਿਵੀਜ਼ਨ ਦੇ ਤਿੰਨੋਂ ਐਸਐਚਓ ਸਾਹਿਬਾਨ ਨੇ ਕੋਰਡਨ ਅਤੇ ਸਰਚ ਆਪਰੇਸ਼ਨ ਦੇ ਦੌਰਾਨ ਪੰਜ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਸਪਲਾਇਰ ਹੈਗਾ ਮੇਨ ਜਿਹੜਾ ਜਿਹਨੂੰ ਕੋਈ ਅਸੀਂ ਐਕਸਯੂਵੀ ਨਾਲ ਗ੍ਰਿਫਤਾਰ ਕੀਤਾ ਹੈਗਾ ਨਿਹਾਲ ਸਿੰਘ ਵਾਲਾ ਦਾ, ਥਾਣਾ ਬਿਲਗਾ। ਤਿੰਨ ਦੋਸ਼ੀ ਜਿਹੜੇ ਨੇ ਉਹ ਥਾਣਾ ਫਿਲੌਰ ਨੂੰ ਬਿਲੋਂਗ ਕਰਦੇ, ਜਿਹਦੇ ਵਿੱਚ ਦੋ ਪੈਡਲਰ ਨੇ ਜਿਹੜੇ ਕਿ ਨਸ਼ੇ ਦੀ ਸਪਲਾਈ ਕਰਦੇ ਸਨ, ਉਹਨਾਂ ਨੂੰ ਕਾਬੂ ਕੀਤਾ ਹੈਗਾ। ਇੱਕ ਜਿਹੜਾ ਅ, ਦੋਸ਼ੀ ਸੀ ਉਹ ਵਿਰਕਾ ਪਿੰਡ ਨੂੰ ਬਿਲੋਂਗ ਕਰਦਾ, ਉਹ ਵੀ ਨਸ਼ੇ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ।
ਹੂੰ ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੇ ਆ?
ਇਹਨਾਂ ਦੇ ਵਿੱਚ ਜਿਹੜੇ ਸਪਲਾਇਰ ਅਤੇ ਪੈਡਲਰ ਨੇ, ਇਹਨਾਂ ਤੇ ਆਲਰੇਡੀ ਜਿਹੜੇ ਉਹ ਐਨਡੀ ਦੇ ਤੇ ਹੋਰ ਆਰਮਜ਼ ਐਕਟ ਵਗੈਰਾ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਦੇ ਬਰਖਲਾਫ ਅਸੀਂ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਪੁਲਿਸ ਰਿਮਾਂਡ ਲੈ ਕੇ ਵੀ ਇਹ ਕਿੱਦਾਂ ਕਿਹੜੀ ਕਿਹੜੀ ਜਗ੍ਹਾ ਤੋਂ ਨਸ਼ਾ ਲੈ ਕੇ ਆਉਂਦੇ ਸੀ, ਇਹਦੇ ਵਿੱਚ ਅੱਗੇ ਅਸੀਂ ਜਿਹੜੇ ਆ ਉਹ ਉਨੱਤੀ ਐਨਡੀਪੀਐਸ ਐਕਟ ਹੁੰਦਾ ਸਾਡਾ, ਉਹਦੇ ਵਿੱਚ ਅਸੀਂ ਹੋਰ ਵੀ ਦੋਸ਼ੀ ਜਿਹੜੇ ਉਹ ਨਾਮਜ਼ਦ ਕਰਾਂਗੇ।
ਹੂੰ ਜਿਹੜੇ ਵਹੀਕਲ ਆ ਉਹ ਕਿੱਦਾਂ ਦੇ ਆ, ਚੋਰੀ ਦੇ ਆ, ਕੀ ਲੱਗਦਾ ਇਹਨਾਂ ਦਾ?
ਵਹੀਕਲ ਜਿਹੜੇ ਹੈਗੇ ਨੇ, ਇੱਕ ਇੱਕ ਤੇ ਅਸੀਂ ਐਕਸਯੂਵੀ ਬਰਾਮਦ ਕੀਤੀ ਹੈਗੀ ਹੈ, ਜਿਹੜਾ ਸ਼ਰਾਬ ਵੇਚਦਾ ਉਹਦਾ ਵਿਦ ਮੋਟਰਸਾਈਕਲ, ਅਤੇ ਹੋਰ ਅਸੀਂ ਦਸ ਵਹੀਕਲ ਜਿਹੜੇ ਆ ਇੰਪਾਊਂਡ ਕੀਤੇ ਨੇ ਫਿਲੌਰ ਤੇ ਗੁਰਾਇਆ ਅਤੇ ਬਿਲਗਾ ਤੇ ਜਿਹੜੇ ਤਿੰਨੇ ਪੁਲਿਸ ਸਟੇਸ਼ਨਾਂ 'ਚ ਦਸ ਜਿਹੜੇ ਆ ਇਸ ਹੌਟਸਪੌਟ ਤੋਂ ਨੇੜਿਓਂ ਜਿਹੜੇ ਤਸਕਰੀ ਕਰਨ ਜਾਂ ਨਸ਼ਾ ਲੈਣ ਆਉਂਦੇ ਸਨ, ਇਹਨਾਂ ਦੇ ਵਿੱਚ ਅਸੀਂ ਦਸ ਮੋਟਰਸਾਈਕਲ ਇੰਪਾਊਂਡ ਕੀਤੇ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦਾ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਰਵਿੰਦਰ ਸਿੰਘ ਵਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਸਾਡੀ ਸਬ ਡਿਵੀਜ਼ਨ ਦੇ ਤਿੰਨੋਂ ਐਸਐਚਓ ਸਾਹਿਬਾਨ ਨੇ ਕੋਰਡਨ ਅਤੇ ਸਰਚ ਆਪਰੇਸ਼ਨ ਦੇ ਦੌਰਾਨ ਪੰਜ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਸਪਲਾਇਰ ਹੈਗਾ ਮੇਨ ਜਿਹੜਾ ਜਿਹਨੂੰ ਕੋਈ ਅਸੀਂ ਐਕਸਯੂਵੀ ਨਾਲ ਗ੍ਰਿਫਤਾਰ ਕੀਤਾ ਹੈਗਾ ਨਿਹਾਲ ਸਿੰਘ ਵਾਲਾ ਦਾ, ਥਾਣਾ ਬਿਲਗਾ। ਤਿੰਨ ਦੋਸ਼ੀ ਜਿਹੜੇ ਨੇ ਉਹ ਥਾਣਾ ਫਿਲੌਰ ਨੂੰ ਬਿਲੋਂਗ ਕਰਦੇ, ਜਿਹਦੇ ਵਿੱਚ ਦੋ ਪੈਡਲਰ ਨੇ ਜਿਹੜੇ ਕਿ ਨਸ਼ੇ ਦੀ ਸਪਲਾਈ ਕਰਦੇ ਸਨ, ਉਹਨਾਂ ਨੂੰ ਕਾਬੂ ਕੀਤਾ ਹੈਗਾ। ਇੱਕ ਜਿਹੜਾ ਦੋਸ਼ੀ ਸੀ ਉਹ ਵਿਰਕਾ ਪਿੰਡ ਨੂੰ ਬਿਲੋਂਗ ਕਰਦਾ, ਉਹ ਵੀ ਨਸ਼ੇ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ।
ਹੂੰ ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੇ ਆ?
ਇਹਨਾਂ ਦੇ ਵਿੱਚ ਜਿਹੜੇ ਸਪਲਾਇਰ ਅਤੇ ਪੈਡਲਰ ਨੇ, ਇਹਨਾਂ ਤੇ ਆਲਰੇਡੀ ਜਿਹੜੇ ਉਹ ਐਨਡੀ ਦੇ ਤੇ ਹੋਰ ਆਰਮਜ਼ ਐਕਟ ਵਗੈਰਾ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਦੇ ਬਰਖਲਾਫ ਅਸੀਂ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਪੁਲਿਸ ਰਿਮਾਂਡ ਲੈ ਕੇ ਵੀ ਇਹ ਕਿੱਦਾਂ ਕਿਹੜੀ ਕਿਹੜੀ ਜਗ੍ਹਾ ਤੋਂ ਨਸ਼ਾ ਲੈ ਕੇ ਆਉਂਦੇ ਸੀ, ਇਹਦੇ ਵਿੱਚ ਅੱਗੇ ਅਸੀਂ ਜਿਹੜੇ ਆ ਉਹ ਉਨੱਤੀ ਐਨਡੀਪੀਐਸ ਐਕਟ ਹੁੰਦਾ ਸਾਡਾ, ਉਹਦੇ ਵਿੱਚ ਅਸੀਂ ਹੋਰ ਵੀ ਦੋਸ਼ੀ ਜਿਹੜੇ ਉਹ ਨਾਮਜ਼ਦ ਕਰਾਂਗੇ।
ਹੂੰ ਜਿਹੜੇ ਵਹੀਕਲ ਆ ਉਹ ਕਿੱਦਾਂ ਦੇ ਆ, ਚੋਰੀ ਦੇ ਆ, ਕੀ ਲੱਗਦਾ ਇਹਨਾਂ ਦਾ?
ਵਹੀਕਲ ਜਿਹੜੇ ਹੈਗੇ ਨੇ, ਇੱਕ ਇੱਕ ਤੇ ਅਸੀਂ ਐਕਸਯੂਵੀ ਬਰਾਮਦ ਕੀਤੀ ਹੈਗੀ ਹੈ, ਜਿਹੜਾ ਸ਼ਰਾਬ ਵੇਚਦਾ ਉਹਦਾ ਵਿਦ ਮੋਟਰਸਾਈਕਲ, ਅਤੇ ਹੋਰ ਅਸੀਂ ਦਸ ਵਹੀਕਲ ਜਿਹੜੇ ਆ ਇੰਪਾਊਂਡ ਕੀਤੇ ਨੇ ਫਿਲੌਰ ਤੇ ਗੁਰਾਇਆ ਅਤੇ ਬਿਲਗਾ ਤੇ ਜਿਹੜੇ ਤਿੰਨੇ ਪੁਲਿਸ ਸਟੇਸ਼ਨਾਂ 'ਚ ਦਸ ਜਿਹੜੇ ਆ ਇਸ ਹੌਟਸਪੌਟ ਤੋਂ ਨੇੜਿਓਂ ਜਿਹੜੇ ਤਸਕਰੀ ਕਰਨ ਜਾਂ ਨਸ਼ਾ ਲੈਣ ਆਉਂਦੇ ਸਨ, ਇਹਨਾਂ ਦੇ ਵਿੱਚ ਅਸੀਂ ਦਸ ਮੋਟਰਸਾਈਕਲ ਇੰਪਾਊਂਡ ਕੀਤੇ।